ਕੀ ਗੱਲ ਆ? ਚਾਹ ਕਿਸੇ ਕੰਮ ਦੀ ਨਹੀਂ ਸੀ।
ਸਹੀ ਗੱਲ ਆ, ਮੈਂ ਪਾਣੀ ਜਿਹਾ ਧਰ ਦਿੰਦੀ ਆ ਅੰਮਾ ਨੂੰ।
ਪਤਾ ਨਹੀਂ ਕੀ ਕਰਦੀ ਹੈ ਬੱਚਾ, ਕਾ ਕਾੜਦੀ ਨਹੀਂ ਕਿਸੇ ਵੀ ਕੰਮ ਨਹੀਂ ਜਾਣੀ। ਤਾਂ ਮੈਂ ਡੋਲੀ ਨਹੀਂ ਤੇਰੇ ਸਾਹਮਣੇ, ਮੈਂ ਕਹਿੰਦਾ ਆਪ ਬਣਾ ਲਿਆ ਕਰ।
ਵਾਹ, ਬਣਾ ਲਿਆ ਕਰਾਂ।
ਮੈਂ Gopi ਤੂੰ ਦੱਸ ਓਏ, ਦੱਸ।
ਨਹੀਂ, ਮੈਂ ਬਣਾ ਲਿਆ ਕਰਾਂ Gopi, ਇਹ ਚ ਕਿਹੜੀ ਗੱਲ ਹੈ? ਮੈਂ ਕਿਹੜਾ ਗੈਸ ਦਾ ਰਿਮੋਟ ਕੀ ਹੁੰਦਾ ਉਹ ਮੈਂ ਆਪਣੇ ਹੱਥ 'ਚ ਰੱਖਿਆ ਆ।
ਨਹੀਂ, ਤੈਨੂੰ ਸਵਾਦ ਲੱਗੀ ਤੇਰੇ?
ਰਿਮੋਟ ਕੀ ਕਹਿੰਦੇ ਹੁੰਦੇ ਆ, ਕੰਟਰੋਲ।
ਤੇ ਆ ਰਿਮੋਟ ਕੰਟਰੋਲ।
ਨਹੀਂ, ਤੇਰੇ ਜਾਂ ਨੱਕ ਥੱਲੇ ਨਹੀਂ ਹੁੰਦੇ, ਸਾਡੇ ਵਰਗੇ ਨੇ ਬਣਾਈ ਹੋਵੇ।
ਹੂੰ।
ਮੇਰੀ ਗੱਲ ਸੁਣ ਲੈ, ਚਾਹ ਮੈਂ ਬਣਾਈ, ਬਾਅਦ ਚ ਮੈਂ ਕਿਹਾ ਉਹ ਕਹਿੰਦਾ
ਡੈਡੀ, ਮੈਂ ਤੈਨੂੰ ਇੱਕ ਗੱਲ ਦੱਸਾਂ, ਨਹੀਂ ਇੱਕ ਗੱਲ, ਇੱਕ ਮਿੰਟ ਮੇਰੀ ਗੱਲ ਸੁਣੀ।
ਹਾਂ, ਆਰੇ ਆਰੇ ਉਹ ਦੁੱਧ ਕੱਚੀ ਪੀ ਗਈ ਚਾਹ। ਬਾਅਦ ਚ ਦੁੱਧ ਪਾਇਆ ਥੋੜੀ ਸੀ।
ਆਪ ਆ ਨਾ ਇੱਕ
ਦੁੱਧ ਨਹੀਂ ਪਾਇਆ, ਪਾਣੀ ਪਾਇਆ। ਮੈਂ ਕਿਹਾ ਕਹਿ ਤੂੰ ਗਾੜੀ ਬਣਾਉਂਦੀ ਆ।
ਹਾਂ, ਬਸ ਉਹ ਕੱਚੀ ਕੱਚੀ ਚਾਹ ਸੀ।
ਕੱਚੀ ਨਹੀਂ ਸੀ, ਦੁੱਧ ਕਾੜਿਆ ਸੀ।
ਲੈ ਲੈ ਦੇਖਿਆ, ਦੰਦ ਕੱਢ, ਮੇਰੀ ਚਾਹ ਦੇ ਫਰਕ ਸੀ। ਆਹ ਦੇ।
ਮਾਮਾ ਉਹਦਾ।
Gopi, ਮੇਰੀ ਗੱਲ ਸੁਣ, ਇਹ ਪਤਾ ਕੀ ਕਹਿੰਦਾ ਹੁੰਦਾ?
ਹੂੰ
ਇਹ ਕਹਿੰਦਾ, ਨਹੀਂ ਨਹੀਂ, ਇੱਕ ਮਿੰਟ, ਇਹ ਕਹਿੰਦਾ ਹੁੰਦਾ ਵੀ ਤੁਸੀਂ ਦੁੱਧ ਜਿਹਾ ਬਣਾ ਕੇ ਰੱਖ ਦਿੰਦੇ ਚਾਹ, ਮੈਨੂੰ
ਇਹਨੇ ਆਪਣੀ ਕੱਢ ਕੇ
ਹੂੰ।
ਉਹ ਸਵਾਦ ਲੱਗਦੀ, ਮੈਂ ਉਹੀ ਪੀਂਦੀ ਆ ਗਾੜੀ।
ਤੇਰੇ ਇਹਨੇ ਪਾਣੀ ਮੇਰਾ ਕਾੜਿਆ ਸੀ।
ਮੈਂ ਕੀ ਕੀਤਾ, ਪਾਣੀ ਕਾੜਿਆ, ਕਾੜ ਕੇ ਥੋੜੀ ਜਿਹੀ ਚਾਹ ਬਚੀ ਸੀ, ਵਿੱਚ ਪਾ ਕੇ ਘੁੱਟ ਕੇ ਦੁੱਧ ਪਾ ਕੇ ਉਹ ਉਬਾਲੀ ਦੇ ਕੇ ਰੱਖਿਆ ਸੀ। ਮੈਂ ਕਿਹਾ ਪਾਣੀ ਜਿਹਾ ਪੀ ਲਵੇ, ਇਦਾਂ ਦਾ ਕੁਛ ਆ ਪੀ
ਲੋਕੀ ਦੁੱਧ 'ਚ ਪਾਣੀ ਪਾਉਂਦੇ ਸੁਣਿਆ, ਚਾਹ 'ਚ ਪਾਣੀ ਪਾਉਂਦੇ ਨਹੀਂ ਸੁਣਿਆ।
ਯਾਰ ਅਮਾ ਹੱਦ ਆ ਯਾਰ ਤੁਹਾਡੇ ਵਾਲੇ ਨੂੰ ਗੁੱਡਾ।
ਮੈਂ ਪੀ ਲਈ, ਮੈਂ ਕਿਸੇ ਕੰਮ ਦੀ ਚਾਹ ਨਹੀਂ ਸੀ।
ਅਮਾ ਆਪ ਉਹਦਾ ਪਤਾ ਤੇਰਾ। ਅੱਛਾ, ਇਹ ਨਹੀਂ ਮੈਨੂੰ ਨਹੀਂ
ਆ
ਉਹ ਏਦਾਂ
ਸਾਰ।
ਭਰਾਵਾ, ਗਾੜੀ ਬਣਾ ਦੋ ਤਾਂ ਨਹੀਂ ਸਾਡੇ ਨੱਕ ਥੱਲੇ, ਪਤਲੀ ਬਣਾ ਦੋ ਤਾਂ ਨਹੀਂ ਨੱਕ ਥੱਲੇ।
ਉਹ ਜਿੱਦਾਂ ਐ ਲੱਗੇ ਜਿੱਦਾਂ ਤਬਾਕੀ ਜਿਹੀ। ਇਹ ਬਾਜਵੇ ਦੇ ਦਿਨੇ ਬਣਾਉਂਦੀ ਚਾਹ, ਵਧੀਆ ਬਣਾਉਂਦੀ ਆ।
ਲੈ ਭਲਾ ਗੈਸ ਤੇ ਧਮਾਕੀ ਕਿੱਥੋਂ ਬਣ ਗਈ?
ਤੇ ਦਿਨ ਚਾਹ ਹੁਣ ਦਾ ਕੀ ਫਰਕ ਹੈ? ਕਹਿੰਦਾ ਤੂੰ ਦੁਪਹਿਰ ਨੂੰ ਚਾਹ ਬਣਾਈ ਤਾਂ ਆਵੇ ਕਰੇ ਹੁਣ ਤੈਨੂੰ ਕੀ ਹੁੰਦਾ? ਉਹ ਹੁਣ ਤੈਨੂੰ ਕੀ ਹੋਇਆ ਹੈਂ?
ਉਹਦੇ ਡੈਡੀ ਮੈਂ ਜੋ ਰਾਮੇ ਜੱਟ ਧਰਿਓ ਆ।
ਓ ਨਹੀਂ, ਗੁੜ ਮੁੱਕਾ ਆ। ਗੁੜ ਵਾਲੀ ਚਾਹ ਮੈਨੂੰ ਸਵਾਦ ਲੱਗਦੀ, ਖੰਡ ਵਾਲੀ ਸਵਾਦ ਹੀ ਨਹੀਂ ਲੱਗਦੀ। ਸੱਚੀ ਦੱਸਾਂ, ਗੁੜ ਖਤਮ ਹੋਇਆ ਹੈ।
ਡੋਲ ਲਿਆਉਣਾ ਅੱਜ ਹੀ, ਗੁਣਾ ਚੋਰੋ ਲਿਆਉਣਾ।
ਲਿਆ, ਨਾਲੇ ਮੱਝਾਂ ਨੇ ਲਿਆ।
ਹੂੰ।
ਤੂੰ ਪੇੜਾ ਚੱਕ ਲਿਆ ਅੱਜ ਖਲ ਦੀ ਬੋਰੀ।
ਕਿਤੇ ਨਹੀਂ, 1.5 ਲੱਖ ਵਾਲੀ ਮੱਝ ਦਾ ਦੁੱਧ ਘਟਣ ਲੱਗਾ।
ਉਹਦਾ ਨਹੀਂ ਪਤਾ ਮੈਨੂੰ, ਜੋ ਮਰਜ਼ੀ ਪੈ ਜਾ ਉਹਨੂੰ
ਉਹਦਾ ਨਹੀਂ ਬਦਲਣਾ ਨਾ।
ਉਹ ਤਾਂ ਖਾਂਦੀ ਇਹ ਪੇੜਾ ਨਾ, ਉਹਨੂੰ ਫਰਕ ਨਹੀਂ ਪਿਆ ਇਹਨਾਂ ਹਨਾ।
ਖਾਂਦੀ ਆ।
ਖਾਂਦੀ ਆ।
ਹੂੰ।
ਉਹੀ ਖਾਧਾ ਇੱਕਦਮ ਸਾਰਾ ਖੋਲੇ ਨੇ ਖਾਧਾ ਪੇੜੇ ਦਾ ਉਹਦਾ ਵੀ।
ਲੈ, ਅੱਧੀ ਤਾਂ ਸਾਰੀ ਨੀਂਦ ਏਦਾਂ ਲੱਗ ਜਾਂਦੀ ਆ, ਖੋਲ ਸਾਰਾ ਪੇੜੇ ਦਾ ਜਾਂਦਾ।
ਉਹ ਨਹੀਂ ਭਰਾਵਾ, ਚੱਟ ਲਾਂਦੀ ਜੀਭ ਨਾ ਖੋਲੀ।
ਆ ਸ਼ਾਮ ਸਵੇਰੇ ਦੇਖਿਆ ਨੀ, ਜੱਟੀਆਂ ਨਹੀਂ ਖੋਲੀਆਂ।
ਉਦਾਂ ਤੁਹਾਡੇ ਦੋਨਾਂ ਦੇ ਵਿੱਚ ਕੋਈ ਆਵੇ ਨਾ ਹੈ ਤੁਸੀਂ ਏਦਾਂ।
ਇਹ ਕਿਹੜੀ ਗੱਲ ਸੱਚੀ ਕਰੀਦੀ ਆ, ਆਵੇ ਨਾ।
ਨਹੀਂ, ਉਹ ਝੋਟੀ ਨਹੀਂ ਖਾਂਦੀ, ਝੋਟੀ ਨੇ ਸਵੇਰੇ ਉੱਤੇ ਦੁੱਧ ਲਾਇਆ, ਖਾਧਾ ਨਹੀਂ ਪੇੜਾ।
ਹੈਂ, ਫੇ ਉਹਨੂੰ ਚੋਕਰ ਪਾਉਂਦੇ।
ਚੋਕਰ ਹੈ ਹੀ ਨਹੀਂ।
ਹਾਏ ਵੇ, ਤੂੰ ਏਦਾਂ ਦਾ ਹੈ, ਸਾਰਾ ਹੀ ਚੋਕਰ ਮਕਾਂਦਾ। ਦੋ ਕੱਟੀਆਂ ਨੂੰ ਕੁੰਡਾ ਕਰਨ ਲੱਗਾ।
ਇਹਨੂੰ ਅੱਗੇ ਨਹੀਂ ਪਤਾ ਲੱਗਾ ਉਹ ਕਿੱਦਾਂ ਦਾ।
ਨਹੀਂ, ਦੋ ਕੱਟੀਆਂ ਨੂੰ ਕੁੰਡਾ ਕੀਤੀਆਂ, 2 ਦਿਨ ਸਰ ਪਾਣੀ ਲੱਗਾ ਸੀ ਪੱਠਿਆਂ ਨੂੰ।
ਦੋ ਘੱਟ ਨੇ, ਉਹਨਾਂ ਨੇ ਵੀ ਕਰਦਾ ਰਿਹਾ ਪੇੜਾ।
ਉਹਨਾਂ ਨੇ ਲਪੇੜਾ ਸੀਗਾ।
ਪੇੜਾ ਤਾਂ ਹੁਣ ਪਿਆ ਤੂੰ ਖਾਤਾ ਮੁੱਕੀ ਨੂੰ 15 ਦਿਨ ਹੋ ਗਏ।
ਉਹ ਤੂੰ ਬਸ ਕਰਿਆ ਕਰ।
ਆਲਾ ਪਿਆ Gopi, ਮੈਂ ਰੌਲਾ ਨਹੀਂ ਪਾਉਂਦਾ, ਪੇੜਾ ਪਿਆ ਪੇੜਾ ਪਿਆ ਪੇੜਾ ਤਾਂ ਬਾਅਦ ਚ ਪਿਆ ਤੂੰ।
ਹਾਂ, ਫਲੈ ਲੈ।
ਉਹਨਾਂ ਨੂੰ ਵੀ ਚੋਕਰ ਦੀ ਹੁੰਦੀ ਸੀ।
ਉਹ ਭਰਾਵਾ, ਉਹਨਾਂ ਨੂੰ ਨਾ ਹੀ ਦੀ ਕਰੀ ਕੁੰਡ, ਗਰਮ ਹੁੰਦਾ ਹੈ ਪੇੜਾ।
ਮੈਂ ਚੋਕਰ ਦੀ ਗੱਲ ਕਰਦਾ, ਇੱਕ ਪੇੜੇ ਦੇ ਢੂਆ ਮਾਰੀ ਜਾਂਦੀ ਹੈ।
ਨਾ।
ਕੱਟੀਆਂ ਤਾਂ ਮੱਝਾਂ ਨੂੰ ਚੋਕਰ ਦੀ ਹੁੰਦੀ ਸੀ ਕੁੱਟ। ਚੋਕਰ ਹੁੰਦਾ ਕਿੰਨਾ? 25-30 ਕਿਲੋ ਚੋਕਰ ਆ ਵਿੱਚ।
ਹੁਣ ਮੱਝਾਂ ਨੂੰ ਤੇਰੀ ਹੈ ਇਹਨਾਂ ਦਾ ਪਾ ਕੇ ਕਰਨੀ ਸੀ।
ਹੋਰ ਕਿਆ ਯਾਰ, ਇਹਦਾ ਬਾਹਲੀ ਡੈਡੀ ਨੀਂਦ ਟੁੱਟੀ ਆ।
ਲੈ ਹੋਰ
ਮੱਝਾਂ ਦਾ ਡੂੰਗਾ ਡੂੰਗਾ ਚਾਹੀਦਾ ਕੁੰਡ ਕਰਨ ਲਈ।
ਨੀਂਦ ਟੁੱਟੀ ਨਹੀਂ Gopi, ਕੰਮ ਕਰੋ ਢੰਗ ਨਾ ਕਰੋ।
ਓਹੋ ਦੁੱਧ ਵਾਲੀਆਂ ਹੁਣ ਮੈਂ ਅੱਧਾ ਅੱਧਾ ਔਖਾ ਖਾਂਦੀਆਂ ਨੇ, ਅੱਧਾ ਅੱਧਾ।
ਦੁੱਧ ਵਾਲੀਆਂ ਦੁੱਧ ਦਾ ਉਹਦੇ ਥੱਲੇ ਹੈ ਨਹੀਂਗਾ।
ਹੁਣ ਮੈਂ ਦੋਵਾਂ ਨੂੰ ਅੱਧਾ ਅੱਧਾ ਡੂੰਘਾ ਪਾਉਣਾ, ਉਹ ਵੀ ਪੱਠਿਆਂ 'ਚ ਰਲਾ ਕੇ ਖਾਂਦੀ ਹੈ ਝੋਟੀ, ਉੱਦਾਂ ਨਹੀਂ ਖਾਂਦੀ।
ਤੂੰ ਲਿਆ ਅੱਜ ਖਾ ਲਿਆ ਓਏ, ਖਾ ਲੈ ਕੇ ਆ Gopi.
ਖਾ ਲਿਆ ਚੋਕਰ ਰਹਿਣ ਦੇ ਤੂੰ,
ਨਹੀਂ ਚੁੱਕ ਲਿਆ ਉਹਨੇ ਫੇਰ ਦੁੱਧ ਨਹੀਂ ਦੇਣਾ ਏਦਾਂ
ਉਹ ਉੱਤੇ ਹੀ ਬਹਿ ਜਾ ਥੱਲੇ, ਉਹਦਾ ਕੋਈ ਚੱਕਰ ਨਹੀਂ।
ਹੈ Gopi, ਖੜ ਜਾਂਦੀ
ਪੱਠੇ ਪਾਏ ਤਾਂ ਬਹਿ ਜਾ ਥੱਲੇ, ਉਹ ਕਹਿੰਦੀ ਮੈਂ ਪੇੜਾ ਕੀ ਕਰਨਾ, ਦੁੱਧ ਹੀ ਦੇਣਾ।
ਪੇੜੇ ਤੋਂ ਬਿਨਾਂ ਵੀ ਦੁੱਧ ਹੁੰਦਾ Gopi, ਤੂੰ ਦੱਸ।
ਉਹ ਤੁਸੀਂ ਕਹੋ ਉਹ ਜਾਂ ਖੜੀ ਖੜ ਜਾਂਦੀ ਆ, ਉਹਨਾਂ ਨੇ ਖੜਨਾ ਆ ਮਾਤਾ ਪੱਠੇ ਪਾਏ, ਪੱਠੇ ਪਾਏ ਮੇਰੇ ਪੱਠੇ ਪਾਏ ਖੜ ਕੇ ਪੇੜਾ ਨੂੰ ਖਾਧਾ ਨਹੀਂ, ਉਹ ਪੇੜਾ ਖਾਂਦੀ ਨਹੀਂ।
ਹਾਂ
ਲੈ ਹੁਣ ਤੂੰ ਅਮਾ ਮਹਿਸੂਸ ਕਰਨ ਜਾਣਾ ਨਹੀਂ?
ਉਹ ਕੋਈ ਅਕਲ ਕਰੀ ਦੀ ਹੁੰਦੀ ਆ, ਦਿਮਾਗ ਦਾ ਤੋਤੇ ਹੀ ਹੋਇਆ ਤੁਹਾਡੇ।
ਉਹ ਹਜੇ ਅੱਜ ਹਜੇ ਨਾ ਹੁਣ ਤਾਂ ਸੁੱਤੇ ਪਏ ਹੁਣ, ਉੱਥੋਂ ਆਏ ਦੂਜੀ ਦੂਰ ਰਾਤੀ ਉੱਥੇ ਮਿਲਿਆ ਨਹੀਂ ਬੁਲਾਉਣਾ ਕੋਈ, ਬੱਚਾ ਆਇਆ
ਕਿਤੇ ਜੁੱਤੀਆਂ ਜਾਤੀਆਂ ਨਾ ਖਾ ਲਿਓ, ਸਿੱਧੀ ਗੱਲ ਵਾ।
ਇਹ ਜਿੱਦਾਂ ਆਪਾਂ ਟੀਚਰਾਂ ਕਰਦੇ ਗੱਲਾਂ ਪਹੁੰਚ ਜਾਣਗੀਆਂ ਜਿਹੜੇ ਉੱਥੇ ਤੈਨੂੰ ਇੰਨਾ ਕਹਿੰਦਾ
ਐਵੇਂ ਪਹੁੰਚ ਜਾਣੀ। ਅਸੀਂ ਟੀਚਰਾਂ ਕਾਹਦੇ ਕਰਨੀਆਂ, ਅਸੀਂ ਕਾਹਲੇ ਕਰਨੀਆਂ ਟੀਚਰਾਂ, ਸਾਨੂੰ ਕੀ ਲੋੜ ਵਾ।
ਟੀਚਰ ਦਾ ਹੀ ਕੀਤੀ ਨਹੀਂ।
ਆ ਮੈਂ ਵੀ ਟੀਚਰਾਂ ਕਰਦੀ, ਉਹਨੇ ਆਪਣੀ ਚੂੜੀ ਬਣਾਉਣੀ।
ਨਹੀਂ ਦੇਖ ਉਹ ਚਲੋ ਪਾਲੀ ਸੀ ਬੱਚੇ ਆਂਗਣ ਪਾਲੀ ਸੀ, ਇਹ ਚ ਕੋਈ ਸ਼ੱਕ ਨਹੀਂ ਹਨਾ।
ਨਹੀਂ, ਸ਼ੱਕ ਨਹੀਂ, ਸ਼ੱਕ ਨਹੀਂ।
ਉਹ ਆਪਣੇ ਨਿਆਣੇ ਆਂਗਣੇ ਉਹਨੂੰ ਰੱਖਦੀ ਸੀ।
ਹੂੰ
ਮਿੰਦੇ ਮੇਰੀ ਗੱਲ ਸੁਣ ਲੈ ਇੱਕ ਧਿਆਨ ਨਾਲ ਹਨਾ।
ਹੂੰ ਯਾਰ ਅਮਾ ਪਹਿਲਾਂ ਮਿੰਦਾ ਨਹੀਂ ਕਹਿਣਾ।
ਮੈਂ ਇੱਕ ਮਿੰਟ ਮੇਰੀ ਗੱਲ ਸੁਣ ਹਨਾ। ਉਹ ਨਿਆਣੇ ਆਂਗਣ ਪਾਲਿਆ ਸੀ ਉਹਨੇ ਉਹਨੂੰ, ਪਰ ਦੂਜੀ ਗੱਲ ਇਹ ਆ ਵੀ ਅਸੀਂ ਵੀ ਪਾਲੇ ਸੀ ਕੁੱਤੇ, ਪਰ ਏਦਾਂ ਅਸੀਂ ਨਹੀਂ ਕੀਤੀ ਵੀ ਉਹ ਤਾਂ ਕੁਝ ਜ਼ਿਆਦਾ ਹੀ ਆ।
ਮੈਂ ਉਹਦੇ ਹੱਥ ਪਾਉਣ ਚਲੇ ਗਏ, ਬੁੜੀ ਦੇ ਹੱਥ ਪਾਉਣ ਲੱਗੇ ਤੈਨੂੰ ਲੜਨਾ ਹੈ।
ਓਏ ਅਕਲ ਨਾ ਬੋਲ ਮੇਰੀ ਮਾਂ ਨੂੰ,
ਨਹੀਂ ਉਹਨੇ ਕਹਿਣਾ ਉਹਨੂੰ ਛੱਡ ਗਿਆ, ਉਹਨੂੰ ਛੱਡ ਗਿਆ, ਉਹ ਤੁਹਾਨੂੰ ਪੁੱਛਿਆ ਕਿ ਇਹਨੂੰ ਚੁੱਪ ਚਾਪ ਚਲ ਗਏ। ਦੇਖ ਲੜਾਈ ਹੁੰਦੀ
ਮੇਰੀ ਮਾਂ ਨੂੰ ਨਾ ਵਿਚਾਰੀ ਨੂੰ ਕਹਿ। ਹਾਂ ਜੁਗ ਜੁਗ ਜੀਵੇ, ਮਾਂ ਮਾਂ ਹੀ ਹੁੰਦੀ ਆ।
ਲੱਭਾ ਮੈਂ ਤਾਂ ਚੋਰੀ ਚੋਰੀ ਖਬਰ ਲੈ ਕੇ ਮਹਿਸੂਸ ਕਰਕੇ ਆਇਆ ਮੈਂ
ਹਾਂ।
ਉਹ ਤਾਂ ਹੈ ਹੀ ਨਹੀਂ ਇੱਥੇ, ਮਸੋਸ ਕੇ ਕੋ ਕੰਧਾ ਕੋ ਕਰ ਗਿਆ, ਉੱਥੇ ਕਰਿਆ ਆ।
ਉਹ ਉੱਥੇ ਕਰਿਆ ਜਾ ਕੇ।
ਨਹੀਂ
ਨਹੀਂ ਡੈਡੀ,
ਨਾ
ਤੂੰ ਹਾਸਾ ਆਉਂਦਾ।
ਮੈਂ ਚਪੇੜ ਮਾਰਨੀ ਜਾਂ ਕੋਈ ਗੱਲ ਕਹੀ
ਨਹੀਂ ਕਹਿ ਨਹੀਂ ਤਾਂ ਸਾਰੀ ਗੱਲ ਪਹੁੰਚ ਗਈ, ਉਹ ਫੈਲ ਗਈ ਹੋਣੀ ਵੀ ਹੱਥ ਪਾਉਣ ਗਈ ਹੈ।
ਨਹੀਂ ਤਾਂ ਉਹ ਤਾਂ ਬਲਜੀਤ ਦੱਸਦਾ ਹੀ ਆ।
ਜਿੱਦਾਂ ਬਲਜੀਤ ਨੇ ਕਿਸੇ ਕੋ ਗੱਲ ਕੀਤੀ ਤੇ ਇੱਕ ਨੇ ਹੋਰ ਨਾ ਕਰ ਦੇ ਹੌਲੀ ਹੌਲੀ ਗੱਲ ਪਹੁੰਚ ਗਈ।
ਨਹੀਂ,
ਨਹੀਂ ਉੱਥੇ ਇਦਾਂ ਨਹੀਂ ਕਰ ਸਕਦੇ ਮਿੰਦੇ।
ਮੇਰੀ ਗੱਲ ਤਾਂ ਸੁਣ ਲਾ। ਕੁੜਤਾ ਤੇਰਾ ਹੁਣ ਮੇਰੀ ਗੱਲ ਸੁਣ, ਤੇਰਾ ਕੁੜਤਾ ਕਿੱਥੇ ਆ?
ਕੀ ਹੋਇਆ?
ਨਵਾਂ ਕੁੜਤਾ ਕਿੱਥੇ ਆ ਤੇਰਾ?
ਅਜੇ ਵਿਆਹ ਤੇਰੇ ਦੂਰ ਆ
ਨਹੀਂ ਕੁੜਤਾ ਕਿੱਥੇ ਤੇਰਾ ਉਹ
ਨਹੀਂ, ਮੇਰੇ ਵਿਆਹ ਵੀ
ਉੱਥੇ
ਚਿੱਟਾ?
ਉੱਥੇ ਕਿੱਥੇ?
ਸਾਲੀ ਕੋ।
ਅੱਛਾ।
ਨਹੀਂ, ਉੱਤੇ ਕੁੜਤਾ ਕੀ ਕਰਦਾ ਤੇਰਾ?
ਟੁੱਟ ਗਿਆ ਘਰ।
ਉਹ ਕੱਪੜੇ ਉੱਤੇ ਮੈਂ ਲਿਆਇਆ ਨੀ, ਇਹਨਾਂ ਨਾਲ ਫਿਰੀ ਜਾਂਦਾ ਯਾਰ।
ਟੁੱਟ ਗਿਆ ਤਾਂ ਸਾਲੀ ਕੋ ਕੁੜਤਾ ਤੇਰਾ ਕੀ ਕਰਦਾ, ਉਹ ਵੀ ਨਵਾਂ ਹੈ, ਨਵਾਂ ਕੁੜਤਾ ਤੇਰਾ ਸਾਲੀ ਦੇ ਕੋਲ ਕੀ ਕਰਦਾ?
ਨਹੀਂ, ਸਾਰਾ ਸਿਆਲ ਉੱਥੇ ਪਿਆ ਰਿਹਾ, ਗਰਮੀਆਂ ਉੱਥੇ ਪਈ।
ਤੇ ਸਿਆਲਾਂ ਨੇ ਕੁੜਤੇ ਬਣੇ।
ਤੂੰ ਜਾਂਦਾ ਜਾਣਾ ਆਉਣਾ ਹੁੰਦਾ ਹੀ ਆ ਬੰਦੇ ਨੇ ਕਿਤੇ।
ਕਹਿੰਦੇ ਨਿਸ਼ਾਨੀ ਰੱਖੀ ਹੋਣੀ ਉੱਥੇ। ਨਹੀਂ ਡੈਡੀ, ਤੇਰਾ ਉੱਥੇ ਕੁੜਤਾ ਕੀ ਕਰਦਾ ਸਾਲੀ ਕੋ?
ਤੇਰਾ ਸੈਰ ਕਰਦਾ ਹਟਦਾ ਹੀ ਨਹੀਂ।
ਇੰਨਾ ਸਾਲਾ ਟਰੂ ਲਾਵਿਆ ਸਾਲੀ ਨਾਲ।
ਤੇ ਕੁੱਤੀ ਦਾ ਹੋਰ ਰੱਖੂਗੀ, ਲਿਆਊਗੀ ਲੈ।
ਉਹਨੇ ਨੀ ਰੱਖਣੀ।
ਤੈਨੂੰ ਆਮਾ ਕੁੱਤੀ ਦੀ ਟੈਨਸ਼ਨ ਪਈ ਆ, ਮੈਨੂੰ ਉਹਦੇ ਕੁੜਤੇ ਦੇ ਟੈਨਸ਼ਨ ਪਈ ਉਹ ਆ।
ਤੇ ਲੈਣਾ ਦੇਣਾ ਕੁਛ।
ਇਦਾਂ ਦਾ ਸਾਲੀਆਂ ਨਾਲ ਪਿਆਰ ਹੋਵੇ, ਦੇਖ ਲਾ ਕੁੜਤੇ ਵੀ ਸਾਲੀਆਂ ਦੇ ਕੋਲ ਪਏ ਹੁੰਦੇ ਆ।
ਕੋਈ ਨਹੀਂ, ਹੌਲੀ ਹੌਲੀ ਚੱਲ, ਜੰਡਿਆਲਾ ਨੇੜੇ ਹੀ ਆ।
ਹੂੰ।
ਤੁਹਾਡਾ ਵੀ ਇਹੀ ਹਾਲ ਹੋਣਾ, ਦੇਖ ਲਈ।
ਨਹੀਂ ਨਹੀਂ,
ਸਾਲੀਆਂ ਤੇਰੀਆਂ ਜੇ ਤੇਰੀਆਂ ਵੀ ਹੋਈਆਂ ਜੇ ਹੋਊਗੀਆਂ ਹੀ।
ਆ ਸਾਲੀ ਕੁੱਤੇ ਵਾਲੀ ਖੰਘ ਲੱਗ ਗਈ ਭੈਣ ਮੈਨੂੰ।
ਮੈਂ ਪਰਸੋਂ ਦੁਬਾਰਾ ਵੱਢ ਕੇ ਲਿਆ, ਕੱਲ ਦੁਬਾਰਾ ਵੱਢ ਵੀ ਲਿਆ, ਨਹੀਂ ਜੇ ਸੌ ਗਿਆ।
ਹਾਂ, ਸੌ ਗਏ ਲੈ ਗਏ।
ਲੈ ਇੱਥੇ ਬੰਦੇ ਸੁੱਕਦੇ ਆ, ਤੂੰ ਗੱਲਾਂ ਕਰਦਾ ਆ।
ਹਾਂ, ਉਹਦਾ ਦੇਖ ਲਾ ਭਰਾ ਸੁੱਕ ਕੇ ਕਿੱਦਾਂ ਦਾ ਹੋਇਆ ਆ।
ਲੈ ਹਾਂ,
ਮੈਨੂੰ ਤਰਸ ਆਉਂਦਾ ਬਾਜ ਮੌਕੇ। ਉਹ ਜ਼ਿੰਦਗੀ ਸਾਰੀ ਦੇਖ ਲਾ ਉਹਦੀ ਏਦਾਂ ਹੀ ਕੱਢ ਕੁੱਟ ਲਈ ਹੈ ਨਾ ਰਾਹਾਂ ਗਲੀਆਂ 'ਚ ਹੀ। ਹਨਾ, ਕੋਈ ਹੈ ਤਾਂ ਨਾ ਨਹੀਂ ਹੋਇਆ ਨੀ ਸਿਸਟਮ ਨਹੀਂ ਡੈਡੀ ਉਹਨੇ ਆਪਣਾ ਸੈੱਟ ਕੀਤਾ ਕੁਝ ਵੀ।
ਤੇ ਕਣਕ ਵੱਢ ਲੈਣੀ ਥੋੜੀ ਜਿਹੀ।
ਇੰਨਾ ਵੀ ਨਹੀਂ ਪੈਰ ਰੱਖ ਹੋਇਆ ਕਿ ਬਹਿ ਕੇ ਮੈਂ ਕਣਕ ਵੱਢ ਲਵਾਂ, ਖੁੱਬਦਾ ਹੋਣਾ ਪੈਰ।
ਕਣਕ ਨੇ ਜੜ੍ਹਾਂ ਕੱਢਣੀਆਂ,
ਜੜਾ ਉਹਦੀ ਹਲੇ।
ਹੂੰ, ਲੈ ਐਦਾਂ ਨੂੰ ਸਿਆਣੀ ਆ ਤੂੰ ਅੰਮਾ।
ਮੈਂ ਜੜਾ ਤਾਂ ਹੁਣ ਤੱਕ ਨਿਕਲਦੀਆਂ ਰਹੀਆਂ ਉਹਦੀਆਂ, ਪਹਿਲਾਂ ਵਿੱਚ।
ਆਹ
ਤਾਂ ਹੀ ਕਹਿੰਦੀ ਉਹਨੇ ਜੜ੍ਹਾਂ ਕੱਢਣੀਆਂ।
ਮੈਂ ਕਿਹਾ ਵੀ ਬੀਜੀਏ ਥੋੜੇ ਜਿਹੇ,
Gopi ਆਹੋ, ਹੁਣ ਇਸ ਬੱਤੇ ਚ ਬਾਜਰਾ ਬੀਜਦੇ ਉੱਥੇ,
ਥੋੜੇ ਜਿਹੇ ਵੱਢ ਕੇ ਵੀ ਬੀਜ ਦਈਏ।
ਚਾਹੇ ਕਾਚਰਾ ਬੀਜਦੇ। ਬਸ ਕਰੋ, ਖਾਣਾ ਵੀ ਆ, ਕਣਕ ਨਾ ਵੱਢੀ ਚੱਲੋ।
ਮੂੰਹ ਕਾਲੇ ਗੁੱਡੀਆਂ ਨੂੰ ਵਿੰਗਾ ਜਿਹਾ ਕਰ ਲੈਂਦੀ।
ਮੂੰਹ ਤੂੰ ਮੇਰੀ ਭੈਣ ਨੂੰ ਕਿੱਦਾਂ ਕਹਿੰਦਾ ਆ?
ਆਹੋ।
ਗੁੱਡੀ ਵਾਂਗੂ ਵਿੰਗਾ ਜਿਹਾ ਕਰ ਲੈਂਦੀ ਆ। ਆਹੋ ਵੇ, ਕਣਕ ਖਾਣੀ ਵੀ ਆ।
ਤੂੰ ਹੀ ਤੂੰ ਹੀ ਹਾਂ। ਯਾਰ ਡੈਡੀ ਤੈਨੂੰ ਬਿੰਗਾ ਮੂੰਹ ਦੀ ਦਾ ਸੋਨੇ ਵਰਗੀ ਹੈਗੀ ਆ ਮਾਂ ਮੇਰੀ।
ਆਹੋ, ਉਹਦੀ ਸਾਂਗ ਲਾਈ ਰਹਿੰਦੀ ਹੈ।
ਲੈ ਤਾਂ ਪਰ ਮੈਂ ਉਹਦੀ ਸਾਂਗ ਕਾਹਦੇ ਲਾਉਣੀ, ਮੇਰੀ ਵੱਡੀ ਆ ਉਹ ਮੇਰੇ ਤੋਂ।
ਵੱਡੀ ਹੈ।
ਬਹਿ ਜਾ।
ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਨੂੰ ਜਾਣੀ ਜਾਣਾ ਮੈਂ ਤਾਂ ਉਹ ਕੌਣ ਆਇਆ? ਉਹ ਸਾਈਕਲ ਤੇ ਕੋਈ ਲੰਘਿਆ।
ਇੱਕੇ ਹੀ ਆ ਸਾਰੀ ਉਮਰ ਜਿਹਨੇ ਇਹ ਟੈਗਦਾ ਨਹੀਂ ਸਾਈਕਲ ਤੇ ਹੀ ਆ, ਇੱਧਰ ਨੂੰ ਉੱਧਰ ਨੂੰ ਉੱਧਰ ਨੂੰ ਇੱਧਰ ਨੂੰ।
ਬਈ ਟੈਕਦਾ ਹੀ ਨਹੀਂ Gopi, ਇਹ ਨਹੀਂ ਟੈਕਦਾ। ਨਹੀਂ, ਪਰ ਬੰਦਾ ਘਰ ਟੈਕ ਵੀ ਲਵੇ 10 ਮਿੰਟ, ਪਤਾ ਨਹੀਂ ਕੀ ਹੀਰੇ ਜੱਬੇ ਉਹ ਆ ਜਿਹੜੇ ਮਿੰਟ ਕੁ ਬਾਅਦ ਆ ਜਾਂਦਾ।
ਜਿਆਦਾ ਬੰਦਾ ਇੱਥੇ ਟੈਕ ਲਵੇ ਜਾਂ ਬੰਦਾ
ਦੋ ਪਸ਼ੂ ਆ, ਉਹ ਦੇਖ ਲਾ, ਉਹ ਇੱਕ ਗਾਂ, ਉਹ ਭਾਈਆ ਦੇਖ ਲਾ। ਜੇ ਕੋਈ ਇਹਨੂੰ ਕੋਈ ਦੇਖੇ, ਤਿੰਨ ਮੁੰਡੇ, ਚਾਰ ਪੋਤੇ, ਦੋ ਪੋਤੀਆਂ ਹੈ।
ਉਹ ਨਹੀਂ ਟੈਕਦਾ। ਹਾਂ
ਸੁੱਖ ਨਾਲ ਇਹਦਾ ਟੱਬਰ ਸੋਹਣਾ, ਵਾਹਿਗੁਰੂ ਮਿਹਰ ਕਰੇ ਨਾ।
ਹਾਂ,
ਫੇਰ ਵੀ ਦੇਖ ਲਾ, ਉਹ ਬਾਲਟੀ ਚੱਕ ਕੇ ਦੁੱਧ ਪਾਉਣ ਗਿਆ।
ਉਹ ਦੇ ਲੈ, ਤੌਰ ਹੁੰਦਾ ਨਹੀਂ। ਮੈਂ Gopi ਨੂੰ ਬਚਾਉਂਦੀ ਰਹਿੰਦੀ ਆ ਵੀ ਪਾਪਾ ਕਿਤੇ ਡੈਗ ਨਾ ਪਵੇ ਹਨਾ। ਜੇ ਨਹੀਂ ਏਦਾਂ ਨਾ ਬੋਲ, ਮੈਂ ਏਦਾਂ ਕਹਿੰਦੀ ਆ ਵੀ ਜੇ Gopi ਡੈਗ ਗਿਆ ਹਨਾ, ਸਿਆਣਾ ਚੱਕਣਾ ਥੱਲਣਾ ਬਹੁਤ ਔਖਾ ਆ
ਕੀ ਹੋਇਆ, ਆਖਰੀ ਸਾਹਾਂ ਤੇ ਆ? ਹਾਂ, ਹੋਰ ਕਿਆ, ਮਗਰੋਂ ਫੇਰ ਮੂੰਹ ਚੱਕ ਚੱਕ ਕੇ ਦੇਖਣਾ ਇਹਨੇ।
ਹਨਾ। ਮੈਂ ਇਹਨੂੰ ਹਰੇਕ ਤਾਂ ਉਦੋਂ ਮੈਂ ਕਿਹਾ ਨਹੀਂ ਜਾਣਾ ਉੱਥੇ ਨੂੰ, ਨਹੀਂ ਜਾਣਾ। ਲੈ ਆ ਪੱਗ ਰੱਖ ਕੇ ਟੌਰ ਨਾ ਮੇਰੀ ਜਾਂਦੀ ਨੂੰ ਖੜਾ ਮੋਰੇ ਗੱਡੀ ਦੇ। ਮੈਂ ਕਿਹਾ, ਮੈਂ ਤਾਂ ਕਿਹਾ ਸੀ ਪਾਪਾ ਜੀ ਤੁਸੀਂ ਜਾਣਾ ਨਹੀਂ ਤੁਸੀਂ, ਮੈਂ ਕਿਹਾ ਸਾਰ ਨਾਲੋਂ ਮੋਰੇ ਜਾਣਾ ਮੈਂ ਕਹਿੰਦਾ।
ਮੈਨੂੰ ਕੀ ਹੋਇਆ?
ਜੇ ਹੁਣ ਸਾਰੇ ਕੰਮ ਨਿਬੇੜੀ ਜਾਂਦਾ, ਹੁਣ ਇਹ ਆ ਵੀ ਇਹਨੇ ਉੱਥੇ ਜਾ ਕੇ ਬਹਿਣਾ,
ਹਾਂ,
ਤਰੇਲ 'ਚ ਹੀ ਪੱਠੇ ਵੱਢ ਲਿਆ ਆ।
ਤੇਲ 'ਚ ਪੱਠੇ ਵੱਢ ਲਿਆ ਆ, ਦੁੱਧ ਵੀ ਉਹਦੇ ਲਾ ਪਾਇਆ ਜਾ ਕੇ।
ਹਾਂ ਹਾਂ,
ਜੇ ਇਹਨੂੰ ਕਹਿ ਦੋ ਫਿਰ ਗੁੱਸਾ ਕਰਦਾ। ਮੈਂ ਕਿਹਾ ਮੱਝ ਰਹਿਣ ਦੇ, ਛੱਡ ਦੇ, ਹੁਣ ਚੋਣੀ ਨਹੀਂ। ਬੂਥਾ ਵਿੰਗਾ ਕਰਕੇ ਬਹਿ ਗਿਆ।
ਮੈਨੂੰ ਕਹਿੰਦਾ ਇੰਨਾ ਦੁੱਧ ਜਸਵੀਰ ਹੋ ਰਿਹਾ ਹੋ ਰਿਹਾ। ਮੈਂ ਕਿਹਾ ਹਾਂਜੀ।
ਹੂੰ
ਕਹਿੰਦਾ ਦੁੱਧ ਦੇਖ ਕਿੰਨਾ ਆ, ਕਹਿੰਦਾ ਮੈਨੂੰ ਕਹਿ ਦਿੰਦਾ ਆ ਰਹਿਣ ਦੇ, ਛੱਡ ਦੇ। ਵੇ ਤੁਸੀਂ ਅੱਜ ਪਤਾ ਕੱਲ ਸੱਚ ਗੱਲਾਂ ਕਰੇ ਮਾ ਕੱਟੀ ਨਾ ਉਹਦੇ ਬਾਣੇ ਮੈਂ ਪਿੱਛੇ ਹੈ ਨਹੀਂ, ਕੱਟੀ ਨਾ ਗੱਲਾਂ ਕਰ। ਕਹਿੰਦਾ ਸੁੱਖੋ ਤੈਨੂੰ ਮੈਂ ਵੇਚ ਦਵਾਂ, ਇਹ ਸੁੱਖੋ ਨਾਲ ਰੱਸਾ ਪਾਈ ਚੱਲੇ, ਤੈਨੂੰ ਮੈਂ ਵੇਚ ਦਵਾਂ, ਏਦਾਂ ਹੀ ਕਰੀ ਜਾਵੇ, ਮੈਂ ਤੈਨੂੰ ਵੇਚ ਦਾਂ ਐ ਸੁੱਖੋ, ਏਦਾਂ ਹੀ ਕਰੀ ਜਾਵੇ। ਭਾਈ ਆ ਵੀ ਸਾਡਾ ਕੋਈ ਨਹੀਂ। ਵੀ ਤੁਸੀਂ ਆਹ ਉਮਰ ਤੁਹਾਡੀ ਬਹਿਣ ਦੀ ਆ, ਬਹਿ ਕੇ ਖਾਓ ਪੀਓ ਮੌਜ ਨਾਲ ਹਨਾ।
ਇਹ ਕਹਿੰਦੇ ਸਾਡੀ ਇਹ ਉਮਰ ਕੰਮ ਕਰਦੀ ਆ।
ਐ ਮੈਂ ਕਿਹਾ ਪਾਪਾ ਜੀ ਚਿੱਟਾ ਕੁੜਤਾ ਪਜਾਮਾ ਪਾ ਕੇ ਪੱਗ ਬੰਨ ਕੇ ਇਹ ਸਰਦਾਰ ਹੋ ਕੇ ਬਣਿਆ।
ਉਹ ਆ ਗਿਆ, ਇੱਧਰ ਨੂੰ ਆ ਗਿਆ, ਮੁੜਿਆ ਮੁੜਿਆ, ਉੱਪਰ ਨੂੰ ਆ ਗਿਆ, ਉੱਪਰ ਨੂੰ ਆ ਗਿਆ, ਹੁਣ ਇੱਧਰ ਨੂੰ ਆਊਗਾ।
ਆਹ ਟਾਇਲਟ ਜਾਊਗਾ ਇੱਧਰ ਨੂੰ ਆਊਗਾ।
ਉਹ ਫੇਰ ਚੱਲ ਗਿਆ ਉਹਦੇ ਕਸਣਾ ਜਿਹਾ। ਨਹੀਂ, ਇਹ ਹੋਰ ਆ।
ਆ ਤੇ ਟਿਕਦਾ ਹੀ ਨਹੀਂ Gopi, ਉਹਦੇ ਆ ਗਿਆ ਉਹ ਵੀ।
ਨਹੀਂ ਨਹੀਂ, ਪਾਪਾ ਇੱਧਰ ਨੂੰ ਆਊ।
ਨਹੀਂ ਨਹੀਂ, ਟਾਇਲਟ ਤੇ।
ਆਉਂਦੇ ਆਉਂਦੇ ਮੈਨੂੰ ਹਾਕ ਮਾਰੀ। ਤੂੰ ਹੈ ਨਹੀਂ, ਉਹ ਚੰਡੀਗੜ੍ਹ ਆ, ਤੂੰ ਚੱਲ ਗਿਆ।
ਹਾਂਜੀ ਕੌਣ ਆ? ਕੋਈ ਨਹੀਂ ਬੰਦਾ, ਦੇਖੋ ਕੱਪਾਂ ਕਿੰਨੀਆਂ ਮਾਰਦਾ। ਪਾਪਾ ਜੀ ਰੁਪਈਏ ਲਾਏ ਆ ਦੇ ਇੱਥੇ, ਇੱਥੇ ਰੁਪਈਏ ਲਾਏ ਆ।
ਉਹ ਹੈਗਾ ਲੱਗਦਾ ਕੋਈ।
ਹੈਗਾ ਆ ਉਹੀ ਹੋਣਾ, ਮੈਂ ਕਹਿੰਦੀ ਗੰਜਾ।
ਨਹੀਂ, ਉਹ ਸਾਈਕਲ ਤੇ ਕੋਈ ਆਇਆ।
ਹਾਂ ਆ ਚੱਕ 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 ਚੱਕ।
ਉਹ ਲੈ, ਏਦਾਂ ਨਹੀਂ ਹੋਊ। ਮੇਰੀ ਚਾਹ ਨਾ ਕੱਪੜੇ ਚਾਦਰ ਚੁੱਦਰ ਗਿੱਲੀ ਹੋਈ। ਚਲੋ ਠੀਕ ਆ ਜੀ, ਕਰਦੇ ਆ ਫੇਰ। ਤੇ ਮੈਂ ਤਾਂ ਨਹੀਂ ਸੀ ਬੋਲਦਾ, ਘਰੇ ਆਪਾਂ ਨੇ ਪਤਾ ਨਹੀਂ ਹੁੰਦਾ ਨਾ, ਮੈਂ ਲਾਈਵ ਹੋਇਆ ਹੁੰਦਾ। ਚਲੋ ਠੀਕ।